ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Pendu Kitta ਚੈਨਲ 'ਚ ਬਾਈ ਜੀ ਸਵਾਗਤ ਕਰਦੇ ਹਾਂ ਜੀ। ਹਰ ਰੋਜ਼ ਦੇ ਵਾਂਗੂ ਕੋਟਕਪੂਰਾ ਮੰਡੀ ਦੇ ਵਿੱਚ ਤਾਜ਼ੇ ਤਾਜ਼ੇ ਰੇਟ ਵਿਖਾਉਣ ਨੂੰ ਜੀ। ਤੇ ਅੱਜ ਨਗ ਜਿਹੜੇ ਆਏ ਆ ਜੀ, ਨਗ ਜਿਹੜੇ 2, 2, 4, 2, 6, 1, 7, 7 ਜਿਹੜੇ ਨਗ ਆਏ ਆ ਜੀ। ਮੈਨੂੰ ਲੱਗਦਾ ਇੱਕ ਟਰਾਲੀ ਮਗਰ ਖੜੀ, ਅੱਠ ਨਗ ਆਏ ਆ ਬਾਈ ਅੱਜ। ਜਿਹੜੇ ਕੱਲ ਨਗ ਆਏ ਸੀਗੇ, ਕੱਲ 11 ਤੋਂ ਲੈ ਕੇ ਤੇ 12, 13 ਨਗ ਜਿਹੜੇ ਆਏ ਸੀਗੇ। ਤੇ ਅੱਜ ਵੇਹਣੇ ਆ ਵੀ ਕੀ ਹਿਸਾਬ ਕਿਤਾਬ ਜਿਹੜਾ ਜਾਂਦਾ ਬਾਈ। ਤੇ ਕੱਲ ਦਾ ਰੇਟ ਤਾਂ ਜਿਹੜੇ ਨਗ 12 ਸੀਗੇ, ਪਰ ਰੇਟ ਜਿਹੜਾ 460 ਰੁਪਏ, 80 ਰੁਪਏ, ਬਸ ਇੱਥੇ ਜਿਹੜਾ 500 ਤੱਕ ਜਿਹੜਾ ਹਾਲੇ ਨਹੀਂ ਗਿਆ। ਤੇ ਅੱਜ ਦਾ ਰੇਟ ਵੇਹਣੇ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਬਾਈ। ਆਇਓ ਬਾਈ, ਤੇ ਬਸ ਇੱਕ ਅੱਧੇ ਮਿੰਟ 'ਚ ਜਿਹੜੀ ਬੋਲੀ ਸਟਾਰਟ ਹੋਣ ਵਾਲੀ ਆ। ਲਓ ਜੀ, ਬੋਲੀ ਸਟਾਰਟ ਹੋ ਗਈ ਬਾਈ। ਆਜੋ ਜੀ, ਵੇਹਣੇ ਵੀ ਕਿੱਧਰੋਂ ਸਟਾਰਟ ਜਿਹੜੀ ਕਰਦੇ ਆ ਬਈ ਬੋਲੀ। ਲਓ ਜੀ, ਤੂੜੀ ਵਿਖਾਈਏ ਪਹਿਲਾਂ ਤਾਂ। ਤੂੜੀ ਤਾਂ ਵਧੀਆ ਜੀ। ਬਾਕੀ ਵੇਹਣੇ ਆ ਤੇ ਗਾਹਕ ਗੂਕ ਹੈਗੇ ਜਿਹੜੇ ਅੱਜ ਚੰਗੇ ਹੈਗੇ। ਨਗ ਜਿਹੜੇ ਅੱਜ 7 ਤੋਂ ਲੈ ਕੇ 8 ਤੱਕ ਜਿਹੜੇ ਆਏ ਆ ਜੀ।
ਹੁਣ ਤਾਂ ਜਮਾਂ ਸਿੱਧਾ ਹੋ ਗਿਆ।
ਕਿਵੇਂ ਕਿਵੇਂ?
ਵੀਡੀਓ ਬੁੜੀਆਂ ਬਹਿੰਦੀਆਂ।
ਨਹੀਂ, ਨਹੀਂ, ਫਿਰ ਜਾਵੜ।
ਗਲਤ ਨਾ ਬੋਲਿਆ। ਬਾਹਰ ਦੀ ਤੂੜੀ ਆ ਜੀ, ਮਾੜੀ ਮੋਟੀ ਆ ਸਕਦੀ ਆ। ਗਿੱਲੀ ਤਾਂ ਨਹੀਂ ਬਾਈ? ਨਹੀਂ, ਨਹੀਂ। ਬੋਲੋ ਜੀ।
ਕੱਲ ਵੀ ਆਇਆ ਸੀ ਬਾਈ।
ਰੋਜ਼ ਹੀ ਆਉਂਦਾ। ਤੂੰ ਅੱਜ ਆਇਆ।
ਤੂੰ ਕਦੇ ਕਦੇ ਆਉਣਾ।
ਆ 250 ਰੁਪਿਆ, 250 ਰੁਪਿਆ। ਬਾਹਰ ਦੀ ਆ ਤੂੜੀ, ਠੀਕ ਹੈ। 250 ਰੁਪਿਆ, 250 ਰੁਪਿਆ। 54, 60, 65, 70। ਹਾਂ ਬਈ।
ਕਿੰਨੇ ਬਣ
75, 300 ਯਾਰ। 5, 10, 15, 20, 25, 30, 35, 40। ਹਾਂ ਬਈ, 340, 340। ਬੋਲਾਂ ਬਾਈ ਕਿ ਨਾ? 340 ਰੁਪਏ।
ਲਓ ਜੀ, 340 ਰੁਪਏ ਜਿਹੜਾ ਪਹਿਲੀ ਟਰਾਲੀ ਦਾ ਰੇਟ ਲੱਗ ਗਿਆ ਜੀ। ਆਹ ਤੂੜੀ ਦੀ ਜਿਹੜੀ ਕੁਆਲਿਟੀ ਸੀਗੀ ਜੀ ਤੇ ਸਿਰਾ ਰੇਟ ਲੱਗ ਗਿਆ ਜੀ। ਦੂਸਰੇ ਨਗ ਦਾ ਵਿਹਣੇ ਆ ਵੀ ਕੀ ਇੱਥੋਂ ਕੁ ਤੱਕ ਲੈ ਕੇ ਜਿਹੜਾ ਕਿੱਥੋਂ ਲੈ ਕੇ ਕਿੱਥੋਂ ਤੱਕ ਜਿਹੜਾ ਰੇਟ ਜਾਊਗਾ ਜੀ। ਇਹ ਤੂੜੀ ਵਧੀਆ ਜੀ, ਅੰਦਰ ਦੀ ਤੂੜੀ ਹੈ ਜੀ। ਲਓ ਬਾਈ, ਹੋਰ ਜੀ?
ਵਧੀਆ ਬਾਈ, ਵਧੀਆ।
ਕੀ ਹਾਲ ਹੈ?
ਇਹਨੂੰ ਤਾਂ ਲੋੜ ਹੀ ਨਹੀਂ ਵੇਖਣ ਦੀ ਇਹਨੂੰ ਤਾਂ।
ਮੈਂ ਯਾਰ, ਮੈਂ ਮੇਰੀ ਮਰ ਗਈ ਪਿੱਛੇ।
ਇਹਨੂੰ ਕੀ ਵੇਖਾਂਗੇ, ਵਧੀਆ ਚੱਲੀ ਜਾਂਦਾ।
ਕੀ ਪਤਾ ਕੀ ਆ ਉਹ।
ਅੰਦਰ ਦੀ ਤੂੜੀ ਬੋਲੋ ਬਈ।
300।
300 ਰੁਪਿਆ। 350।
400 ਲੱਖ।
400, 5, 10, 15, 20, 25, 30, 35, 435, 40, 45, 450, 55, 455 ਬੋਲਾਂਗੇ ਨਾ, ਤੇਰੇ ਹੀ ਆ।
ਹਾਂ ਹਾਂ, ਮੇਰੀ ਮੇਰੀ
ਭਾਈ ਚੱਲਾਂ। 455।
ਭੱਜਣਾ ਕਿੱਧਰ ਆ ਯਾਰ?
ਲਓ ਜੀ, 455 ਰੁਪਏ ਜਿਹੜਾ ਇਹਦਾ ਰੇਟ ਲੱਗ ਗਿਆ ਜੀ। ਸਿਰਾ ਰੇਟ ਇਹਦਾ ਵੀ ਲੱਗਿਆ ਜੀ। ਇਹ 'ਚ ਹੋਊਗੀ ਵੱਧ ਤੋਂ ਵੱਧ 8-9 ਕੁਆਂਟਲ, ਜ਼ਿਆਦਾ ਨਹੀਂ ਹੋਊਗੀ। ਤੇ ਲਓ ਜੀ, ਹੁਣ ਆਹ ਤੂੜੀ ਦੀ ਕੁਆਲਿਟੀ ਵੇਖੋ ਤੇ ਉਹ ਤੂੜੀ ਦੀ ਕੁਆਲਿਟੀ ਸੀ। ਇਹ ਵੀ ਤੂੜੀ ਜਿਹੜੀ ਵਧੀਆ ਅੰਦਰ ਦੀ।
ਅੰਦਰ ਦੀ ਤੂੜੀ ਬੋਲੋ ਬਾਈ। ਆ 300, 300 ਹੈ, 350, 60, 65, 70, 470, ਨਾ 370, 370, 370, 75, 80, 85, 90, 95, 400, 5, 10, 410 ਰੁਪਏ ਬੋਲਾਂ ਬਈ ਕਿ ਨੇ? 410 ਰੁਪਏ।
ਲਓ ਜੀ, 410 ਰੁਪਏ ਜਿਹੜਾ ਇਹਦਾ ਵੀ ਰੇਟ ਲੱਗ ਗਿਆ ਜੀ। ਹੁਣ ਟੱਪਿਆ ਜਿਹੜਾ ਰੇਟ ਉੱਥੋਂ 300 ਤੋਂ ਜਿਹੜਾ 410 ਰੁਪਏ ਜਿਹੜਾ ਇਹਦਾ ਰੇਟ ਲੱਗ ਗਿਆ ਜੀ। ਇਹ 'ਚ ਵੀ ਓਨੇ ਕੁਇੰਟਲ ਹੀ ਹੋਊਗੀ ਜੀ, 8-9 ਕੁਇੰਟਲ, ਵੱਧ ਤੋਂ ਵੱਧ 10 ਕੁਇੰਟਲ, ਬਸ ਇੱਥੇ ਜੇ ਹੋਊਗੀ, ਵੱਧ ਨਹੀਂ ਹੁੰਦੀ। ਤੇ ਲਓ ਬਾਈ, ਨਾਲ ਦੀ ਨਾਲ ਕੁਆਲਿਟੀ ਵਿਖਾਈ ਜਾਂਦੇ ਤੁਹਾਨੂੰ ਤੂੜੀ ਦੀ। ਇਹ ਵੀ ਤੂੜੀ ਜਿਹੜੀ ਅੰਦਰ ਦੀ ਆ ਤੇ ਨਗ ਜਿਹੜੇ ਪਏ ਆ, ਚਾਰ ਨਗ ਬਾਕੀ ਪਏ ਆ ਜੀ। ਇੱਕ ਨਗ ਉਹ ਲਾਸਟ ਤੇ ਆ ਗਿਆ ਜੀ। ਤੇ ਗਾਹਕ ਗੂਕ ਹਾਲੇ ਜਿਹੜੇ ਪਏ ਆ ਜੀ।
450।
ਰੁਪਈਏ ਭਰ ਦਿਓ।
ਆ ਕਿਹਦੀ ਆ ਬਈ ਟਰਾਲੀ?
ਮੇਰੀ ਹੈ ਜੀ।
ਆ ਜਾ ਵੇ।
ਚਲ ਫੇਰ ਕਰਦੇ ਆ ਅੰਦਰ ਦੀ।
ਅੰਦਰ ਦੀ ਆ। ਅੰਦਰ ਦੀ ਤੂੜੀ ਬੋਲੋ ਜੀ, 400 ਰੁਪਿਆ। 400।
10 ਕਰ 20 ਕਰ, 30 ਕਰ, 40 ਕਰ,
10, 15, 20, 25, 30, 35, 40, 45, 450, 55, 60, 65, 70, 470 ਬੋਲਾਂਗੇ ਨਾ।
50 ਹੀ ਕਰ, 60 ਕਰ, 70 ਕਰ।
470 ਬਾਈ ਸੰਨਵੀਂ।
ਲਓ ਜੀ, 400 ਤੇ 70 ਰੁਪਏ ਜਿਹੜਾ ਐ ਸਿਰਾ ਕੁਆਲਿਟੀ ਸੀਗੀ, 400 ਤੋਂ ਲੈ ਕੇ 70 ਰੁਪਏ ਤੱਕ ਜਿਹੜੀ ਰੇਟ ਲੱਗ ਗਿਆ ਜੀ, ਸਿਰਾ ਰੇਟ ਬਾਈ। ਤੇ ਹੁਣ ਆਹ ਟਰਾਲੀ ਵੇਖੋ ਬਾਈ, ਕਿੰਨੇ ਕੁਆਂਟਲ ਹੋ ਸਕਦੀ ਹੈ? ਇਹ 'ਚ ਵੱਧ ਤੋਂ ਵੱਧ ਜਿਹੜੀ 11-12 ਕੁਆਂਟਲ ਦੇ ਨੇੜੇ ਹੋਊਗੀ। ਲਓ ਜੀ, ਬਾਕੀ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਇਹ ਮੰਡੀ ਦਾ ਮਾਹੌਲ।
ਬਾਹਰ ਦੀ ਆ ਬਾਈ।
ਬਾਹਰ ਦੀ ਬਈ ਤੂੜੀ, ਬਾਹਰ ਦੀ ਹੈ।
ਬਾਹਰ ਦੀ ਆ।
ਵਿੱਚੋਂ ਬਾਹਲੀ ਤਾਂ ਨਹੀਂ ਆਉਂਦੀ ਬਾਈ?
ਨਾ ਨਾ ਜੀ, ਮਾੜੀ ਮੋਟੀ ਆ
ਲੋ ਬਈ।
ਉਹ ਮਾੜੀ ਮੋਟੀ ਤੇ ਚੱਲ।
ਮਿੱਟੀ ਮੁੱਟੀ ਜਮਾ ਹੈ ਨਹੀਂ।
ਨਹੀਂ, ਮਿੱਟੀ ਦਾ ਹੈ ਨਹੀਂ।
ਕਿੰਨੇ ਕੁਆਂਟਲ ਹੋ ਗਈ? ਉਹ ਵੀ 11.5 ਦੇ ਆਸ-ਪਾਸ।
ਮਾੜੀ ਮੋਟੀ ਤਾਂ ਆਊਗੀ ਫਿਰ, ਬਾਹਰ ਦੀ ਹੈ ਯਾਰ।
ਆ ਨਾ ਬਾਹਲੀ ਨਿਕਲੇ ਬਾਈ।
ਨਹੀਂ ਨਹੀਂ ਬਾਈ।
ਬਾਹਰ ਦੀ ਤੂੜੀ ਆ ਜੀ, ਇਹਨੂੰ ਵੇਖ ਕੇ ਬੋਲੀ ਦਿਓ।
ਕਿੰਨੇ ਕੁਆਂਟਲ ਸੀ ਕੱਲ ਹੋਈ? ਕੱਲ ਆਏ ਸੀ?
ਕੱਲ 12 ਹੋਈ।
10 11 12।
12।
ਬੋਲੋ ਹੀ ਬੋਲੋ।
200 ਰੱਖ।
ਹੈਂ, 200 ਰੁਪਿਆ, 250, 55,
3 250। 300।
300, 5, 305, 10, 15, 20, 350, 55, 60, 65, 70, 75, 375 ਬੋਲਾਂਗੇ ਨਾ। 80।
ਤੇਰੀ ਸੀ 375 ਉਹ।
ਉਧਰ 380, 85, 385 ਬੋਲਾਂਗੇ ਨਾ।
ਅੱਛੇ ਤੇ
385 ਰੁਪਏ ਵੀਰੇ।
ਦੇ ਦੇ ਪਰਚੀ ਦੇ।
ਲਓ ਜੀ, 300 ਤੇ 85 ਰੁਪਏ ਜਿਹੜਾ ਆਹ ਟਰਾਲੀ ਦਾ ਰੇਟ ਹੋ ਗਿਆ ਜੀ। 300 ਤੇ 85 ਰੁਪਏ ਇੱਕ ਟਰਾਲੀ ਜਿਹੜੀ ਗਈ ਆ ਜੀ, 400 ਤੇ 10 ਰੁਪਏ।
ਤੂੜੀ ਇਹ ਵੀ ਠੀਕ ਆ ਬਾਈ। ਲਓ ਜੀ।
ਇੱਕੋ ਕੱਪ
ਲੈ ਤਾਂ ਨਹੀਂ ਲੈ ਨਹੀਂ ਟਰਾਲੀ।
ਬੋਲੋ ਜੀ ਬੋਲੋ। 300 ਰੁਪਿਆ, 300।
ਤੇਰੇ ਦੇਣੇ ਉਹਨੇ।
300, 5, 10, 15, 20, 25, 30, 35, 40।
ਉਰੇ ਜਾ।
300 ਤੋਰ ਲਾ ਹੁਣ ਇਹਨੂੰ।
ਕੀ ਕਰੀ ਕੁਰੀ ਜਾਂਦਾ।
350, 55, 355 ਬੋਲਾਂਗੇ ਨਾ। 60, 65, 70, 75, 70, 75 ਹੋ ਗਏ ਸਾਡੇ। 75 ਬੋਲਾਂਗੇ ਨਾ।
ਕਿੰਨੀ ਕੁ ਹੋਊਗੀ? 11.5 ਦੇ ਆਸ-ਪਾਸ।
ਲਓ ਜੀ, 300 ਤੇ 75 ਰੁਪਏ ਜਿਹੜੀ ਆਹ ਟਰਾਲੀ ਦਾ ਰੇਟ ਗਿਆ ਜੀ। ਦੋ ਲਾਸਟ ਟਰਾਲੀਆਂ ਰਹਿ ਗਈਆਂ ਬਾਈ, ਇਹਦਾ ਵੇਹਣੇ ਵੀ ਕੀ ਰੇਟ ਜਾਂਦਾ ਜੀ। ਲਓ ਜੀ, 300 ਤੇ 75 ਰੁਪਏ।
ਹਾਂਜੀ ਭਰਾਵਾ, ਮੈਨੂੰ ਝੇਡਾ ਕਰਨਾ।
ਬਈ ਉਹ
ਬਾਹਰ ਦੇ 9 ਕੁਆਂਟਲ ਦੇ ਆਸ ਪਾਸੇ ਘੱਟ ਘੱਟ। ਚਲੋ ਤਾਂ ਜਿੰਨੀ ਹੋਈ।
ਬੋਲੋ ਜੀ ਬੋਲੋ।
250।
250 ਰੁਪਿਆ, 250, 55, 60, 65, 70, 300, 5, 10, 15, 20, 25, 30, 35, 40, 45, 350, 55, 60, 65, 70, 75, 80, 85, 90, 95, 400, 400 ਬੋਲਾਂਗੇ ਨਾ। 400 ਰੁਪਏ ਬਾਈ ਹੁਣ ਦਾ।
ਲਓ ਜੀ, ਪੂਰੇ 400 ਰੁਪਏ ਨੂੰ ਜਿਹੜੀ ਵੇਖੋ ਐ ਕੁਆਲਿਟੀ ਸਿਰਾ, ਪੂਰਾ 400 ਜਿਹੜਾ ਰੇਟ ਲੱਗ ਗਿਆ ਜੀ ਸਿਰਾ।
ਲਾਸਟ ਟਰਾਲੀ ਵੇਹਣੇ ਆ ਜੀ। ਆਹ ਲਾਸਟ ਇੱਕ ਨਗ ਰਹਿ ਗਿਆ, ਇਹਦਾ ਵੇਹਣੇ ਵੀ ਕਿੱਥੋਂ ਕੁ ਤੱਕ ਲੈ ਕੇ ਤੇ ਕਿੱਥੋਂ ਕੁ ਤੱਕ ਜਿਹੜਾ ਹਿਸਾਬ ਕਿਤਾਬ ਜਾਊਗਾ ਬਾਈ, ਤੇ ਫੇਰ ਵੇਹਣੇ ਆ ਜੀ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਅੰਦਰ ਦੀ ਤੂੜੀ ਪਈ ਹੈ ਵੀ।
ਅੰਦਰ ਦੀ ਤੂੜੀ ਬੋਲੋ ਜੀ, ਬੋਲੋ ਬੋਲੋ। 350, 350, 55, 60, 65, 70, 75, 80, 90, 95, 400, 5, 10, 15, 415।
5 7 75, 90, 400, 10,
ਬੋਲਾਂ ਪਈ ਕਿ 415।
ਲਓ ਜੀ, ਲਾਸਟ ਟਰਾਲੀ ਦਾ ਰੇਟ ਲੱਗਾ ਜੀ 415 ਰੁਪਏ। ਤੇ ਅੱਜ ਸਿਰਾ ਰੇਟ ਜਿਹੜਾ ਗੱਲ ਕਰੀਏ, ਦੋ ਟਰਾਲੀਆਂ ਦਾ ਸਿਰਾ ਰੇਟ ਗਿਆ। ਬਾਕੀ 300 ਦੇ ਸੀਗੀਆਂ ਜੀ, 300, 350 ਬਸ ਇੱਥੇ ਸੀਗੀਆਂ, ਸੱਤ ਨਗ ਆਏ ਸੀਗੇ ਜੀ। ਤੇ ਆ ਸਿਰਾ ਰੇਟ ਜਿਹੜਾ ਗੱਲ ਕਰੀਏ ਤਾਂ 400, ਇੱਕ 10 ਰੁਪਏ ਗਈ, ਇੱਕ 15 ਰੁਪਏ ਗਈ ਹੈ ਜੀ। ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ ਕੀ ਤੁਹਾਡੇ ਏਰੀਏ 'ਚ ਰੇਟ ਚੱਲੀ ਜਾਂਦਾ ਜੀ। ਬਾਕੀ ਧੰਨਵਾਦ ਦੋਸਤੋ, ਵੀਡੀਓ ਨਾਲ ਜੁੜਨ ਵਾਸਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ।